ਜਿਹੜਾ ਹੈਗਾ ਹਾਊਸ ਫੈਡ ਕਲੋਨੀ ਦੇ ਵਿੱਚ ਇੱਕ ਜਿਹੜਾ ਪਬਲਿਕ ਮੀਟਿੰਗ ਰੱਖੀ ਹੈ, ਜਿਹਦੇ 'ਚ ਲੋਕਾਂ ਨੂੰ ਕਈ ਵਿਸ਼ਿਆਂ ਤੇ ਜਿਹੜੀ ਹੈਗੀ ਜਾਣਕਾਰੀ ਦਿੱਤੀ ਹੈ। ਔਰ ਉਹਦੇ ਵਿੱਚ ਸਾਡਾ ਜਿਹੜਾ ਮੁੱਖ ਮਕਸਦ ਇਹ ਹੈ ਕਿ ਲੋਕਾਂ ਦੇ ਨਾਲ ਜਿਹੜਾ ਹੈਗਾ ਇੱਕ ਕੰਟੈਕਟ ਇਸਟੈਬਲਿਸ਼ ਕਰਨਾ, ਤਾਂ ਕਿ ਲੋਕਾਂ ਨੂੰ ਜਿਹੜੀਆਂ ਪੁਲਿਸ ਦੀਆਂ ਕੰਮਕਾਰ ਸੰਬੰਧੀ ਜਾਣਕਾਰੀ ਦੇਣਾ, ਜਿਵੇਂ ਸਾਈਬਰ ਕ੍ਰਾਈਮ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨਾ, ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕਰਨਾ, ਸੇਫ ਪੰਜਾਬ ਦੀ ਜਿਹੜੀ ਡਰੱਗ ਹੈਲਪਲਾਈਨ ਹੈ ਉਹਦੇ ਬਾਰੇ ਚ ਲੋਕਾਂ ਨੂੰ ਜਾਗਰੂਕ ਕਰਨਾ, ਲੋਕਾਂ ਨੂੰ ਇਹ ਦੱਸਣਾ ਕਿ ਇਹਨਾਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਕੇ ਉਹ ਪੁਲਿਸ ਨਾਲ ਜਿਹੜਾ ਹੈਗਾ ਕੰਟੈਕਟ ਵੀ ਰੱਖ ਸਕਦੇ ਨੇ ਤੇ ਆਪਣੀ ਇਨਫੋਰਮੇਸ਼ਨ ਜਿਹੜੀ ਹੈਗੀ ਉਹਨੂੰ ਸੀਕ੍ਰੇਟਲੀ ਸਾਡੇ ਤੱਕ ਪਹੁੰਚਾ ਸਕਦੇ ਨੇ, ਜਿਹਤੇ ਅਸੀਂ ਕਾਰਵਾਈ ਕਰ ਸਕਦੇ ਹਾਂ।
ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਲੋਕਾਂ ਨੇ ਤੁਹਾਡੇ ਸ਼ੇਅਰ ਕੀਤੀਆਂ?
ਲੋਕਾਂ ਨੇ ਸਭ ਤਰ੍ਹਾਂ ਦੀਆਂ ਸਮੱਸਿਆਵਾਂ ਸ਼ੇਅਰ ਕੀਤੀਆਂ, ਜਿਹਦੇ ਚ ਮੇਨ ਜਿਹੜਾ ਹੈਗਾ ਇਹ ਦੇਖਣ ਚ ਆਇਆ ਕਿ ਲੋਕੀ ਇਨਫੋਰਮੇਸ਼ਨ ਦੇਣ ਤੋਂ ਕਈ ਵਾਰੀ ਗੁਰੇਜ਼ ਕਰਦੇ ਨੇ। ਉਹਦੇ ਬਾਰੇ ਚ ਜਿਹੜਾ ਹੈਗਾ ਉਹਨਾਂ ਨੂੰ ਜਾਗਰੂਕ ਕੀਤਾ ਕਿ ਉਹ ਵੱਧ ਤੋਂ ਵੱਧ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰਨ।
ਠੀਕ ਹੈ ਸਰ, thank you.
ਤੇ ਮੈਂ ਡੀਐਸਪੀ ਸਾਹਿਬ ਨੂੰ ਰਿਕੁਐਸਟ ਕਰਦਾ ਕਿ 2 ਮਿੰਟ ਵਾਸਤੇ ਤੁਹਾਨੂੰ, ਤੁਸੀਂ ਠੰਡ 'ਚ ਇੱਥੇ ਆਏ ਹੋ ਤੇ ਤੁਹਾਡਾ ਸਾਰਿਆਂ ਦਾ ਮੀਟਿੰਗ ਕਰਨ ਵਾਸਤੇ ਸਰਦਾਰ ਮਾਲਵਾ ਸਿੰਘ ਜੀ।
ਡੀਆਈ ਸਾਹਿਬ, ਸਾਡੇ ਐਸਐਸਪੀ ਮੈਮ, ਇਹਨਾਂ ਦਾ ਵੀ ਸਪੈਸ਼ਲ thanks ਜਿਹੜਾ ਸਮਾਂ ਕੱਢ ਕੇ ਜਿਹੜੀ ਇਹ ਲੋਕ ਮਿਲਣੀ ਦੇ ਵਿੱਚ, ਸੰਪਰਕ ਮੀਟਿੰਗ ਦੇ ਵਿੱਚ ਆਏ। ਔਰ ਤੁਹਾਡਾ ਦਾ ਧੰਨਵਾਦ ਜਿਹੜਾ ਇੱਕ ਸ਼ਾਰਟ ਨੋਟਿਸ ਤੇ ਤੁਸੀਂ ਜਿਹੜਾ ਹੈਗਾ ਇਕੱਠ ਕਰਕੇ ਜਿਹੜਾ ਹੈਗਾ ਇਹ ਮੀਟਿੰਗ ਕਰਵਾਈ ਹੈ। ਔਰ ਮੈਂ ਇਸ ਕਲੋਨੀ ਵਾਲੇ ਜਿਹੜੇ ਇਸ ਮੀਟਿੰਗ ਦੇ ਵਿੱਚ ਜੋ ਵੀ ਪਬਲਿਕ ਆਈ ਹੈ, ਉਹਨਾਂ ਸਾਰਿਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਵੀ ਸਾਡੇ ਡੀਆਈ ਸਾਹਿਬ ਔਰ ਐਸਐਸਪੀ ਮੈਮ ਦੀ ਜਿਹੜੀ ਯੋਗ ਅਗਵਾਈ ਹੇਠ ਜਿਹੜੀ ਇਹਨਾਂ ਦੀ ਟੀਮ ਅਸੀਂ ਡਿਸਟ੍ਰਿਕਟ ਵਿੱਚ ਕੰਮ ਕਰ ਰਹੀ ਹੈਗੀ, ਉਹਦੇ ਵਿੱਚ ਜੋ ਵੀ ਤੁਸੀਂ ਅੱਜ ਸਾਨੂੰ ਸੁਝਾਅ ਦਿੱਤੇ ਹੈ ਜਾਂ ਜੋ ਵੀ ਤੁਹਾਡੀਆਂ ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਨੂੰ ਅਸੀਂ ਬੜਾ ਛੇਤੀ ਜਿਹੜਾ ਹੈਗਾ ਖਤਮ ਕਰਕੇ ਇੱਕ ਤੁਹਾਡੀਆਂ ਜਿਹੜੀਆਂ ਪ੍ਰੋਬਲਮ ਸਾਰਿਆਂ ਦਾ ਹੱਲ ਕਰਾਂਗੇ ਜੀ। ਇੰਨਾ ਕਹਿੰਦਾ ਸਾਰਿਆਂ ਦਾ ਮੈਂ ਧੰਨਵਾਦ। ਬਹੁਤ ਬਹੁਤ thank you ਜੀ। ਇਹ ਇੱਕ ਹੋਰ ਕਲੋਨੀ ਵਾਲੇ ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ, ਆਪਣੀ ਕਲੋਨੀ ਦੇ ਵਿੱਚ ਕਿਰਾਏਦਾਰ ਬਹੁਤ ਆ, ਕਿਰਾਏਦਾਰ ਬਹੁਤ ਨੇ। ਸਾਰਿਆਂ ਨੂੰ ਰਿਕੁਐਸਟ ਹੈ ਕਿ ਥੋੜ੍ਹਾ ਜਿਹਾ ਉਹਨਾਂ ਦੀ ਜੇ ਵੈਰੀਫਿਕੇਸ਼ਨ ਹੋ ਜੇ ਤਾਂ ਚੰਗੀ ਹੈ। ਮੈਂ ਦੱਸਣਾ ਚਾਹੂੰਗਾ ਕਿ
ਸਮੱਸਿਆਵਾਂ ਦੱਸੀਆਂ, ਖਾਸ ਕਰਕੇ ਜਿਹੜੀਆਂ ਪੁਲਿਸ ਦੇ ਨਾਲ ਸੰਬੰਧਿਤ ਹੈ, ਟ੍ਰੈਫਿਕ ਦੇ ਨਾਲ ਸੰਬੰਧਿਤ ਹੈ, ਤਾਂ ਕਿਸ ਤਰ੍ਹਾਂ ਹੱਲ ਕੀਤੀਆਂ ਜਾਣਗੀਆਂ ਇਹ?
ਇਹ ਬਹੁਤ ਚੰਗੀ ਮੀਟਿੰਗ ਰਹੀ। ਇਹਦੇ ਚ ਲੋਕਾਂ ਨੇ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਜ਼ਿਕਰ ਕੀਤਾ। ਉਹਦੇ 'ਚ ਇੱਕ ਤਾਂ ਅਸੀਂ ਲੋਕਾਂ ਨੂੰ ਸਾਈਬਰ ਕ੍ਰਾਈਮ ਨਾਲ ਰਿਲੇਟਡ ਜਾਗਰੂਕ ਕਰਾਇਆ, ਟ੍ਰੈਫਿਕ ਨਾਲ ਰਿਲੇਟਡ ਜਿਹੜੀਆਂ ਪ੍ਰੋਬਲਮਸ ਇਹਨਾਂ ਨੇ ਦੱਸੀਆਂ ਨੇ, ਉਹਦੇ ਬਾਰੇ ਚ ਡੀਐਸਪੀ ਟ੍ਰੈਫਿਕ ਨੂੰ ਦੱਸਿਆ ਗਿਆ ਉਹਨਾਂ ਨੂੰ ਹੱਲ ਕਰਨ ਵਾਸਤੇ। ਮੁੱਖ ਸਮੱਸਿਆ ਇਹਨਾਂ ਨੇ ਇੱਕ ਤਾਂ ਲਾਊਡ ਸਪੀਕਰਸ ਦੀ ਦੱਸੀ ਹੈ, ਮੈਰਿਜ ਪੈਲੇਸਿਸ ਦੀ, ਤੇ ਇੱਕ ਜਿਹੜਾ ਹੈਗਾ ਆਟੋ ਰਿਕਸ਼ਾ ਨੇ ਜਿਹੜੇ ਸ਼ਹਿਰ ਦੇ ਵਿੱਚ, ਉਹ ਕਾਫੀ ਅਨਪਲੈਨਡ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਰੇਟ ਕਰ ਰਹੇ ਨੇ। ਉਹਦੇ ਕਾਰਨ ਟ੍ਰੈਫਿਕ ਆਬਸਟਰਕਸ਼ਨ ਲੋਕਾਂ ਨੂੰ ਜਗ੍ਹਾ ਜਗ੍ਹਾ ਹੁੰਦੀਆਂ। ਉਹਦੇ ਸਬੰਧ ਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਹੱਲ ਉਹਦਾ ਜ਼ਰੂਰ ਕੱਢਾਂਗੇ। ਇਹ ਤੋਂ ਇਲਾਵਾ ਰੇਲਵੇ ਸਟੇਸ਼ਨ ਤੇ ਜਿਹੜਾ ਹੈਗਾ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਲਈ ਅਨੁਭਵ ਜੈਨ ਆਈਪੀਐਸ ਅਫਸਰ ਨੇ, ਜਿਹੜੇ ਏਐਸਪੀ ਨੇ ਬਠਿੰਡਾ ਦੇ ਵਿੱਚ, ਉਹਨਾਂ ਨੇ ਬਹੁਤ ਵਧੀਆ ਇਨੀਸ਼ੀਏਟਿਵ ਲੈ ਕੇ ਉੱਥੇ ਜਿਹੜਾ ਹੈਗਾ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਦੀ ਬਹੁਤ ਵਧੀਆ ਉਹਨਾਂ ਨੇ ਜਿਹੜੀ ਜ਼ਿੰਮੇਵਾਰੀ ਨਿਭਾਈ ਹੈ। ਤੇ ਇਸੇ ਤਰੀਕੇ ਨਾਲ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਆਟੋ ਰਿਕਸ਼ਾ ਦੀ ਜਿਹੜੀ ਪ੍ਰੋਬਲਮ ਹੈ, ਉਹਨੂੰ ਜਿਹੜਾ ਹੱਲ ਕੀਤਾ ਜਾਏਗਾ।
ਤੁਸੀਂ ਸਰ ਇਹ ਵੀ ਕਿਹਾ ਸੀ ਵੀ ਸਕੂਲੀ ਬੱਚਿਆਂ ਦਾ ਵੀ ਇਸਤੇਮਾਲ ਕੀਤਾ ਜਾਊਗਾ, ਵੀ ਉਹਨਾਂ ਨੂੰ ਵੀ 1 ਘੰਟਾ ਜਿਹੜਾ
ਨਹੀਂ, ਇਹ ਇਸਤੇਮਾਲ ਵਾਲੀ ਕੋਈ ਗੱਲ ਨਹੀਂ ਹੈ। ਬੇਸਿਕਲੀ ਇੱਕ ਟ੍ਰੈਫਿਕ ਮਾਰਸ਼ਲ ਦਾ ਇੱਕ ਕਨਸੈਪਟ ਹੁੰਦਾ ਹੈ, ਜਿਹਦੇ 'ਚ ਕਿ ਜਿਹੜੇ ਅਡੋਲਸੈਂਸ ਜਾਂ ਜਿਹੜੇ ਜਵਾਨ ਬੱਚੇ ਨੇ, ਈਵਨ 16 ਤੋਂ ਲੈ ਕੇ 20 ਸਾਲ ਦੀ ਉਮਰ ਤੱਕ, ਉਹਨਾਂ ਨੂੰ just for traffic educational purposes 'ਚ ਜਿਹੜਾ ਹੈਗਾ as a traffic marshal recruit ਕੀਤਾ ਜਾ ਸਕਦਾ ਹੈ।
ਟ੍ਰੇਨਿੰਗ ਲਈ।
ਤੇ ਇਹਦੇ ਵਿੱਚ ਜਿਹੜੇ ਹੈਗੇ adult we as a traffic marshal ਜਿਹੜਾ ਹੈਗਾ ਸਾਡੇ ਨਾਲ ਕੰਮ ਕਰ ਸਕਦੇ ਨੇ। ਤੇ ਇਹਦੇ ਬਾਰੇ ਚ ਲੋਕਾਂ ਨੂੰ ਜਿਹੜਾ ਹੈਗਾ ਜਾਗਰੂਕ ਕੀਤਾ ਗਿਆ, ਕਿਉਂਕਿ ਟ੍ਰੈਫਿਕ ਇੱਕ ਅਜਿਹੀ ਚੀਜ਼ ਹੈ ਜਿਹਦੇ 'ਚ ਜਦੋਂ ਲੋਕੀ ਰੂਲਸ ਦੀ ਜਿਹੜੀ ਹੈਗੀ ਪਾਲਣਾ ਨਹੀਂ ਕਰਦੇ, ਤਾਂ ਉਹਦੇ ਕਾਰਨ ਕਈ ਸਮੱਸਿਆਵਾਂ ਆਉਂਦੀਆਂ, ਜਿਵੇਂ ਕਿ ਟ੍ਰੈਫਿਕ ਜਾਮ ਤੇ ਐਕਸੀਡੈਂਟਸ। ਤੇ ਇਹਦੇ ਨਾਲ ਜਿਹੜਾ ਹੈਗਾ ਨੌਜਵਾਨ ਨੂੰ ਜਦੋਂ ਇੱਕ ਵਾਰੀ ਉਹ ਰੂਲ ਤੋੜਨਾ ਦਾ ਉਹਦਾ ਹੌਸਲਾ ਵੱਧਦਾ ਹੈ, ਤਾਂ ਉਹ ਕਈ ਵਾਰੀ ਕ੍ਰਾਈਮ ਵਾਲੇ ਪਾਸੇ ਨੂੰ ਵੀ ਵੱਧ ਜਾਂਦਾ ਹੈ।
ਜਿਹੜੇ ਨਸ਼ਾ ਤਸਕਰ ਹੈ, ਕਹਿੰਦੇ ਨਸ਼ਾ ਤਸਕਰ ਬਾਰੇ ਦੱਸਦੇ, ਕੋਈ ਜਾਣਕਾਰੀ ਦਿੰਦੇ ਪਬਲਿਕ, ਉਲਟਾ ਕਹਿੰਦੇ ਸਾਡੇ ਤੇ ਪਰਚਾ ਹੋ ਜਾਂਦਾ ਤੇ ਸਾਡੇ ਤੇ ਕਾਰਵਾਈ ਹੋ ਜਾਂਦੀ ਹੈ ਤੇ।
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੋਏਗੀ, ਪਰ ਜੋ ਮੈਨੂੰ ਲੱਗਦਾ ਹੈ ਇਹ ਇੱਕ ਤਰੀਕੇ ਦਾ ਵਹਿਮ ਲੋਕਾਂ ਦੇ ਦਿਮਾਗ ਦੇ ਵਿੱਚ ਹੈ। ਇੱਕ ਸਾਡਾ ਸੇਫ ਪੰਜਾਬ ਡਰੱਗ ਹੈਲਪਲਾਈਨ ਹੈ, ਜਿਹਦੇ ਵਿੱਚ ਕਿ ਤੁਸੀਂ ਕੋਈ ਵੀ ਇਨਫੋਰਮੇਸ਼ਨ ਜਦੋਂ ਦਓਗੇ ਤਾਂ ਤੁਹਾਡੀ ਜਿਹੜੀ ਮੋਬਾਈਲ ਦੀ ਇਨਫੋਰਮੇਸ਼ਨ ਜਾਂ ਤੁਹਾਡਾ ਨੰਬਰ ਜਿਹੜਾ ਹੈਗਾ ਉਹ ਕੰਸਰਨਡ ਪੁਲਿਸ ਵਾਲੇ ਕੋਲ ਨਹੀਂ ਜਾਂਦਾ ਹੈਗਾ। ਉਹਦੇ 'ਚ ਤੁਹਾਡੀ ਜਿਹੜੀ ਹੈਗੀ ਆਇਡੈਂਟੀਟੀ ਜਿਹੜੀ ਹੈ ਉਹ ਬਿਲਕੁਲ ਸੇਫ ਤੇ ਸਿਕਿਉਰ ਰੱਖੀ ਜਾਂਦੀ ਹੈ। ਜਿਹੜੇ ਪੁਲਿਸ ਵਾਲੇ ਨੇ ਉਸ ਇਨਫੋਰਮੇਸ਼ਨ ਤੇ ਕੰਮ ਕਰਨਾ ਹੈਗਾ, ਉਸ ਨੂੰ ਨਹੀਂ ਪਤਾ ਹੁੰਦਾ ਕਿ ਕਿਹੜੇ ਵਿਅਕਤੀ ਨੇ ਇਹ ਇਨਫੋਰਮੇਸ਼ਨ ਦਿੱਤੀ ਹੈ। ਔਰ ਇਸ ਤੋਂ ਇਲਾਵਾ ਸਾਡੇ ਮੋਬਾਈਲਸ ਤੇ ਜਿਹੜੇ ਡਿਸਟ੍ਰਿਕਟ ਦੇ ਕੰਟਰੋਲ ਰੂਮ ਤੇ ਵੀ ਲੋਕਾਂ ਨੇ ਇਨਫੋਰਮੇਸ਼ਨ ਦਿੱਤੀਆਂ। ਮੇਰੇ ਖਿਆਲ 'ਚ ਇਹੋ ਜਿਹੀ ਕੋਈ ਗੱਲ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਾਂ ਕਿਤੇ ਹੋਰ ਮੈਂ ਨਹੀਂ ਦੇਖੀ ਕਿ ਜਿੱਥੇ ਇੱਦਾਂ ਹੋਵੇ ਕਿ ਇਨਫੋਰਮੇਸ਼ਨ ਦੇਣ ਵਾਲੇ ਨੂੰ ਪੁਲਿਸ ਨੇ ਪਰੇਸ਼ਾਨ ਕੀਤਾ ਹੋਵੇ।
ਸਾਈਬਰ ਕ੍ਰਾਈਮ ਤੋਂ ਕਿਸ ਤਰ੍ਹਾਂ ਬਚਿਆ ਜਾਵੇ ਸਰ? ਟੋਲ ਫ੍ਰੀ ਨੰਬਰ ਜਿਹੜਾ ਤੁਹਾਡਾ?
ਸਾਈਬਰ ਕ੍ਰਾਈਮ ਦਾ 1930 ਹੈ ਟੋਲ ਫ੍ਰੀ ਨੰਬਰ। ਜਦੋਂ ਵੀ ਤੁਹਾਡੇ ਨਾਲ ਕਦੀ ਵੀ ਸਾਈਬਰ ਕ੍ਰਾਈਮ ਦੀ ਘਟਨਾ ਘਟਦੀ ਹੈ ਤਾਂ ਇਮੀਡੀਏਟਲੀ ਤੁਹਾਨੂੰ 1930 ਤੇ ਇਨਫੋਰਮ ਕਰਨ ਦੇ ਨਾਲ ਜਿਹੜਾ ਹੈਗਾ ਇਮੀਡੀਏਟ ਰਿਲੀਫ ਜਿਹੜਾ ਹੈਗਾ ਮਿਲ ਜਾਂਦਾ ਹੈ। ਔਰ ਅਕਸਰ ਦੇਖਣ ਚ ਆਇਆ ਕਿ ਇਸ ਨੰਬਰ ਤੇ ਵਿਦਇਨ 24 ਆਵਰਸ ਜਦੋਂ ਆਪਾਂ ਇਨਫੋਰਮ ਕਰ ਦਿੰਦੇ ਆ ਤਾਂ ਜਿਹੜਾ ਸਾਡਾ ਪੈਸਾ ਜਿਹੜਾ ਕਿਸੇ ਨੇ ਅਕਾਊਂਟ ਦੇ ਵਿੱਚੋਂ ਕੱਢਿਆ ਹੁੰਦਾ, ਉਹ ਫਰੀਜ਼ ਹੋ ਜਾਂਦਾ ਔਰ ਕੁਝ ਦਿਨਾਂ 'ਚ ਉਹ ਪੈਸਾ ਜਿਹੜਾ ਹੈਗਾ ਵਾਪਸ ਵੀ ਜਿਹੜਾ ਉਸਦੇ ਅਸਲੀ ਮਾਲਕ ਨੂੰ ਚਲਾ ਜਾਂਦਾ ਹੈ ਅਕਾਊਂਟ ਰਾਹੀਂ।
Thank you sir, thank you sir. DIG ਨੇ ਬਿਲਕੁਲ ਦੱਸਿਆ ਜਿਹੜੇ ਸਾਈਬਰ ਕ੍ਰਾਈਮ ਤੇ।